ਜਿਹੜਾ ਉਨੱਤੀ ਤਰੀਕ ਦਾ ਇਕੱਠ।
ਬਾਈ ਜੀ, ਇੱਥੇ ਨਾ ਜਿਹੜਾ ਆਪਾਂ ਮਤਲਬ ਅੱਜ ਅਸੀਂ ਆਏ ਸੀ ਸਾਰਾ ਦੇਖਣ ਏਰੀਆ ਜਿੱਥੇ ਆਪਣਾ ਇਕੱਠ ਹੋਣਾ ਉਨੱਤੀ ਤਰੀਕ ਵਾਲਾ, ਤੇ ਉਹਦੇ ਬਾਬਤ ਇੱਕ ਧਿਆਨ ਨਾਲ ਗੱਲ ਸੁਣਿਓ ਬਈ ਉਨੱਤੀ ਛੇ ਦੋ ਹਜ਼ਾਰ ਪੱਚੀ ਭਨੋੜ ਅਸੀਂ ਗਰਾਊਂਡ 'ਚ ਬੈਠੇ ਆ ਜਿੱਥੇ ਇਕੱਠ ਹੋਣਾ ਵਾ, ਨੇੜੇ ਮੁੱਲਾਪੁਰ ਦਾਖਾ।
ਨੇੜੇ ਮੁੱਲਾਪੁਰ ਦਾ
ਤੇ ਧਿਆਨ ਇਹ ਗੱਲ ਦਾ ਦਿਓ ਬਈ ਭਾਈ ਕੋਈ ਸੌ ਤੋਂ ਰੁਪਈਏ ਮੰਗਾਵੇ, ਇੱਕ ਰੁਪਈਆ ਨਾ ਪਾਇਓ ਕਿਸੇ ਨੇ। ਇੱਥੇ ਸਾਰੇ ਵੀਰਾਂ ਨੇ, ਕਾਲੇ ਨੇ, ਜੋਤ ਬਾਈ ਨੇ, ਟੈਂਟ ਦੀ ਹਰੇਕ ਬੰਦੇ ਨੇ ਆਪਦੀ ਆਪਦੀ ਸੇਵਾ ਲੈ ਲਈ। ਠੀਕ ਹੈ ਜੀ, ਪੈਸੇ ਦਾ ਕੋਈ ਨਹੀਂ, ਜਦੋਂ ਆਪਾਂ ਮਤਲਬ ਕਮੇਟੀ ਬਣੂਗੀ ਉਹਦਾ ਬਕਾਇਦਾ ਅਕਾਊਂਟ ਖੁੱਲੂਗਾ, ਉਦੋਂ ਉਦੋਂ ਮੰਗਾਵਾਂਗੇ ਜਾਂ ਰਜਿਸਟ੍ਰੇਸ਼ਨ ਹੋ ਗਈ ਉਹਦੀ। ਫਿਲਹਾਲ ਬਈ ਕਿਸੇ ਨੂੰ ਕੋਈ ਰੁਪਈਆ ਨਾ ਪਾਇਓ ਭਰਾਵੋ, ਠੀਕ ਆ। ਪਿੰਡ ਵਾਲੇ ਸਾਡੇ ਇਹ ਵਿਚਾਰੇ ਹੈ ਵੀ ਨਹੀਂ, ਕਬੂਤਰਾਂ ਵਾਲੇ ਨੇ ਫੁੱਲ ਇਹਨਾਂ ਨੇ ਸਾਡੀ ਮਦਦ ਕੀਤੀ ਆ, ਤੇ ਮਿਹਨਤ ਵਾਲੀ ਗੱਲ ਆ ਵੀ ਕਿਸੇ ਨੂੰ ਰੁਪਈਆ ਨਾ ਪਾਇਓ।
ਜਗਰੂਪ ਬਾਈ ਦਾ
ਹਾਂ, ਜਗਰੂਪ ਬਾਈ ਦੇ ਤਾਂ ਤੁਹਾਨੂੰ ਦੇਣਾ ਹੀ ਕੀ ਦੇ ਸਕਦੇ ਆ ਅਸੀਂ ਜੀ, ਜਿਹਨੇ
ਪ੍ਰਧਾਨ ਦਾ ਧੰਨਵਾਦ।
ਲੋਕੇਸ਼ਨ ਸੈਂਡ ਕਰ ਦਿਓ ਜੀ ਨਾਲ।
ਸਾਨੂੰ ਐਡਾ ਪਲੇਟਫਾਰਮ ਦੇਤਾ।
ਪਲੇਟਫਾਰਮ
ਠੀਕ ਆ, ਸਾਡੇ ਚ ਮੂਹਰੇ ਏਕਾ ਲੱਗਣ ਵਾਲਾ ਬੰਦਾ ਨਹੀਂ ਸੀਗਾ ਕੋਈ, ਪੈਸੇ ਪੂਸੇ ਦੀ ਤਾਂ ਪਰਵਾਹ ਹੀ ਕੋਈ ਨਹੀਂ। ਬੰਦੇ ਸਾਡੇ ਕੋਲ ਇਹੋ ਜਿਹੇ ਬੈਠੇ ਆ ਜਿਹੜੇ ਕਹਿੰਦੇ ਜਿੰਨਾ ਮਰਜ਼ੀ ਆ ਤੂੰ ਖਰਚਾ ਕਰਕੇ ਦੱਸ ਦਿਓ। ਉਹਦਾ ਆਪਾਂ ਨੂੰ ਬੰਦੇ ਦਾ ਕੱਲ ਫੋਨ ਆ ਗਿਆ ਵੀ ਖਰਚਾ ਕਰ ਦਿਓ, ਪੈਸੇ ਮੈਨੂੰ ਦੱਸ ਦਿਓ ਕਿੰਨੇ ਆ ਗਏ ਪੈਸੇ।
ਸਹੀ।
ਪਰ ਹੋਰ ਕਿਸੇ ਨੂੰ ਨਾ ਵੀਰ ਬਣ ਕੇ ਪਾਇਓ ਵੀ ਕੋਈ ਬੰਦਾ ਤੁਹਾਨੂੰ ਕਹੀ ਜਾਵੇ ਵੀ ਉੱਥੇ ਇਕੱਠ ਕਰਨਾ ਸੀ, ਆਹ ਕਰਨਾ ਸੀ, ਆਪੇ ਕਰਾਂਗੇ ਸਾਰਾ ਕੁਝ। ਆਹ ਦੇਖੋ ਸਾਡੇ ਕੋਲੇ ਰਜਿਸਟਰ ਤੇ ਲਿਖ ਲਿਆ ਕਾਲਾ ਦਾਖਾ, ਇਹਨੇ ਜੀ ਜਨਰੇਟਰ ਤੇ ਸਾਊਂਡ ਦੀ ਸੇਵਾ ਕਾਲੇ ਦਾਖੇ ਬਾਈ ਦੀ ਆ, ਪਾਰਕਿੰਗ ਦੀ ਸੱਤੀ ਘਗਰਾਣਾ ਤੇ ਲਵਲੀ ਘਗਰਾਣਾ, ਇਹਨਾਂ ਨੇ ਪਾਰਕਿੰਗ ਦੀ ਜ਼ਿੰਮੇਵਾਰੀ ਸਮਝ ਲਈ। ਫਲੈਕਸ ਕਾਲਾ ਦਾਖਾ, ਇਹ ਫਲੈਕਸਾਂ ਦਾ ਵੀ ਇਹਨੇ ਕਢਾਉਣੀਆਂ ਨੇ, ਫਲੈਕਸਾਂ ਵੀ ਲੱਗਣੀਆਂ ਨੇ, ਰੋਡ ਤੇ ਵੀ ਲੱਗਣੀਆਂ ਨੇ, ਗਰਾਊਂਡ 'ਚ ਵੀ ਲੱਗਣੀਆਂ ਨੇ। ਕਾਲਾ ਰੂਮੀ ਪਾਣੀ ਦੀ ਸੇਵਾ ਜੀ ਉਹਦੀ ਸਾਰੀ, ਦੁੱਧ ਚਾਹ ਵਾਸਤੇ ਪਿੰਡ ਵਾਲੇ ਇਹ ਕਰਨਗੇ ਸਾਰਾ ਜੀ ਆਪ ਪ੍ਰਬੰਧ। ਠੀਕ ਆ ਜੀ, ਤੇ ਪਰ ਇਹਨਾਂ ਦਾ ਖਰਚਾ ਅਸੀਂ ਦਵਾਂਗੇ, ਇਹਨਾਂ ਤੋਂ ਕੋਈ ਪੈਸਾ ਨਹੀਂ ਲੈਣਾ। ਇੰਨੀ ਸੇਵਾ ਇਹਨਾਂ ਦੀ ਵੱਡੀ ਆ ਵੀ ਜਿਹੜਾ ਇਹ ਸਾਡਾ ਸਾਥ ਦਿੰਦੇ ਨੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਇਹਨਾਂ ਲਈ ਇੰਨਾ ਹੀ ਬਹੁਤ ਆ ਜੀ। ਇਹ ਸਾਡੇ ਲਈ ਜਾਣੀ ਕਿ ਬਹੁਤ ਉਪਕਾਰ ਆ ਇਹਨਾਂ ਦਾ। ਹਲਵਾਈ ਦੀ ਵੀ ਇਹ ਵੀ ਇਹਨਾਂ ਨੇ ਆਪ ਸਾਂਭ ਲਈ ਵੀ ਅਸੀਂ ਆਪੇ ਚਾਹ ਬਣਾਵਾਂਗੇ। ਤੇ ਜੋਤ ਹਿੱਸੋ ਵਾਲੇ ਨੇ ਬਾਈ ਨੇ ਟੈਂਟ ਦੀ ਸੇਵਾ ਜੀ ਸਾਰੀ ਇਹਨਾਂ ਦੀ ਆ। ਇੱਕ ਹੋਰ ਆ ਨਾਲ ਦੀ ਗੱਲ ਜੇ ਆਹ ਵੀਡੀਓ ਸੁਣ ਲਿਓ ਧਿਆਨ ਨਾਲ ਬਈ ਜਿਹੜੇ ਬੰਦੇ ਆਉਣਗੇ ਆਪਦਾ ਰੋਟੀ ਦਾ ਪ੍ਰਬੰਧ ਆਪਦਾ ਨਾਲ ਕਰਕੇ ਆਇਓ, ਪੰਜ ਦਸ ਬੰਦੇ ਦੀ ਵੱਧ ਲੈ ਕੇ ਆਇਓ। ਠੀਕ ਹੈ ਜੀ, ਦਸ ਵਜੇ ਦਾ ਸਹੀ ਟਾਈਮ ਆ, ਆਹੀ ਗਰਾਊਂਡ ਆ ਜਿੱਥੇ ਤੁਹਾਨੂੰ ਦੱਸਿਆ ਭਨੋੜ ਦੇ ਵਿੱਚ। ਤੇ ਰੋਟੀ ਦਾ ਜਾਣੀ ਕਿ ਤੁਸੀਂ ਦਸ ਕੁ ਬੰਦਿਆਂ ਦੀ ਐਕਸਟਰਾ ਲੈ ਕੇ ਆਇਓ, ਤੇ ਚਾਹ ਪਾਣੀ ਦਾ ਪੂਰਾ ਪ੍ਰਬੰਧ ਹੋਊਗਾ, ਕਿਉਂਕਿ ਰੋਟੀ ਯਾਰ ਇੱਥੇ ਦਸ ਵੀਹ ਹਜ਼ਾਰ ਬੰਦੇ ਦਾ ਇਕੱਠ ਹੋ ਗਿਆ, ਰੋਟੀ ਵਾਲਾ ਕੰਮ ਨਹੀਂ ਬਣਨਾ, ਫਿਰ ਰੋਟੀ ਖਾਂਦੇ ਫਿਰੀ ਜਾਂਦੇ ਨੇ ਬੰਦੇ।
ਦਸ ਤੋਂ ਬਾਰਾਂ ਦਾ,
ਚਾਹ ਪਾਣੀ ਤੁਹਾਨੂੰ ਪੂਰਾ ਮਿਲੂਗਾ, ਰੋਟੀ ਆਪਦੀ ਨਾਲ ਲੈ ਕੇ ਆਇਓ, ਖਾ ਕੇ ਆਇਓ ਜਾਂ ਨਾਲ ਲੈ ਕੇ ਆਇਓ। ਜੇ ਲੈ ਕੇ ਆਓਗੇ, ਚਲੋ ਕਈ ਬੰਦੇ ਨਹੀਂ ਵੀ ਲੈ ਕੇ ਆਉਂਦੇ, ਖਾ ਲੈਣਗੇ। ਅਸੀਂ ਦਸ ਦਸ ਬੰਦਿਆਂ ਦੀ ਐਕਸਟਰਾ ਰੋਟੀ ਬਣਾ ਕੇ ਲੈ ਕੇ ਆਵਾਂਗੇ ਨਾਲ। ਹਰੇਕ ਬੰਦਾ ਬੰਦਾ ਜ਼ਿੰਮੇਵਾਰੀ ਸਮਝਿਓ ਵੀ ਦਸ ਵੀਹ ਬੰਦਿਆਂ ਦੀ ਕੋਈ ਫਰਕ ਨਹੀਂ ਪੈਂਦਾ, ਆਪਣੇ ਵੀਹ ਵੀਹ ਤਾਂ ਭਈਏ ਹੀ ਲੱਗੇ ਹੁੰਦੇ ਨੇ ਖੱਤੇ 'ਚ, ਉਹਨਾਂ ਦੀ ਬਣਾਉਣੀ ਆ, ਚਾਹੇ ਸੁੱਕੀ ਸਬਜ਼ੀ ਲੈ ਆਇਓ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਤੇ ਆਜੋ ਮਿਲਦੇ ਆ ਉਨੱਤੀ ਨੂੰ ਜੀ। ਤੇ ਦਸ ਦਸ ਵਜੇ ਤੋਂ ਲੇਟ ਨਾ ਹੋਇਓ ਵੀਰ, ਮੁੜ ਕੇ ਨਾ ਜਦੋਂ ਸਟੇਜ ਤੋਂ ਬੁਲਾਰੇ ਬੋਲਦੇ ਆ ਫਿਰ ਵਿੱਚ ਆ ਗਿਆ ਬਹਿ ਗਿਆ, ਉਹਨਾਂ ਦਾ ਵੀ ਧਿਆਨ ਟੁੱਟਦਾ ਵਾ।
ਦਸ ਵਜੇ ਨੂੰ ਪਹੁੰਚਿਓ,
ਤੁਸੀਂ ਮਤਲਬ ਦਸ ਵਜੇ ਨੂੰ ਪਹੁੰਚ ਜਿਓ, ਆਪਾਂ ਬਾਹਲਾ ਟਾਈਮ ਤੁਹਾਡਾ ਖਰਾਬ ਨਹੀਂ ਕਰਨਾ।
ਦਸ ਤੋਂ ਬਾਰਾਂ ਦਾ ਰੱਖੋ।
ਦਸ ਤੋਂ ਬਾਰਾਂ ਦਾ ਹੀ ਟਾਈਮ ਆ ਆਪਣਾ, ਉਦੋਂ ਬਾਅਦ ਅਸੀਂ ਫਿਰ ਹਾਂ
ਫਿਰੋਜ਼ਪੁਰ ਰੋਡ ਦੇ ਉੱਪਰ ਹੀ ਆ ਵੀ ਦੱਸ ਦੇ।
ਦੱਸ ਪਾਵਾਂਗੇ ਨਾਲ ਬਾਈ, ਲੋਕੇਸ਼ਨ ਪਾ ਦਾਂਗੇ ਸਾਰਾ ਕੁਝ। ਠੀਕ ਹੈ ਜੀ, ਓਕੇ ਜੀ, ਧੰਨਵਾਦ ਸਾਰਿਆਂ ਦਾ।
ਆ ਫਲੈਟ ਆ ਗਏ ਬਾਈ, ਫਲਾਈਟਾਂ ਦੇ ਕੋਲ ਹੀ ਆ।
ਜੋਤ ਬਾਈ, ਇੱਕ ਹੋਰ ਗੱਲ ਦੀ।
ਹਾਂਜੀ ਹਾਂਜੀ ਬਾਈ।
ਇੱਕ ਬਾਈ ਅਸੀਂ ਲੋਗੋ ਕੱਢ ਕੇ ਪਾਵਾਂਗੇ, ਉਹ ਤਕਰੀਬਨ ਸਾਰੇ ਬੰਦਿਆਂ ਨੇ ਗੱਡੀਆਂ ਤੇ ਲਾ ਕੇ ਲੈ ਕੇ ਆਉਣਾ ਆਪਦੀਆਂ ਤੇ। ਛੋਟਾ ਮਤਲਬ ਹਰੇਕ ਗੱਡੀ ਦੇ ਬੈਕ ਸਾਈਡ ਤੇ ਜਿੱਥੇ ਲੱਗਦਾ ਦੋ ਜਗ੍ਹਾ ਤਿੰਨ ਤਿੰਨ ਵੀ ਲਾ ਦੋ।
ਆਪਦਾ ਲੋਗੋ ਨਹੀਂ ਬਣਾਉਣਾ?
ਹਾਂ, ਆਪਦਾ ਲੋਗੋ ਨਹੀਂ ਬਣਾਉਣਾ, ਕੱਲੇ ਕਬੂਤਰ ਦਾ। ਹਾਂ, ਪੰਜਾਬ ਐਸੋਸੀਏਸ਼ਨ, ਪੰਜਾਬ ਕਬੂਤਰ ਐਸੋਸੀਏਸ਼ਨ ਦਾ ਬਣਾਉਣਾ, ਥੱਲੇ ਕੱਲੇ ਕਬੂਤਰ ਦੀ ਫੋਟੋ ਪਾ ਲੈਣੀ। ਉਹ ਅਸੀਂ ਅਸੀਂ ਬਣਾ ਕੇ ਤੁਹਾਨੂੰ ਦਿੰਨੇ ਆ, ਤੁਸੀਂ ਆਪਦਾ ਆਪਦਾ ਉਹ ਕਢਾ ਲਿਓ ਜਾ ਕੇ। ਠੀਕ ਹੈ ਜੀ, ਅਸੀਂ ਵੱਧ ਵੀ ਕਢਾ ਲਾਂਗੇ ਜਿਨ੍ਹਾਂ ਤੋਂ ਨਾ ਕਢਾ ਹੋਏ, ਤਕਰੀਬਨ ਕਢਾ ਕੇ ਲੈ ਕੇ ਆਇਓ ਯਾਰ। ਹਾਂ, ਕਢਾ ਕੇ ਲੈ ਕੇ ਆਓ ਸਾਰੀਆਂ ਗੱਡੀਆਂ ਤੇ, ਰਿਸ਼ਤੇਦਾਰਾਂ ਤੇ ਵੀ ਠੋਕ ਦਿਓ, ਪਤਾ ਤਾਂ ਲੱਗੇ ਲੋਕਾਂ ਨੂੰ ਵੀ ਕਬੂਤਰਬਾਜੀ ਹੈ ਕੀ ਚੀਜ਼ ਆ। ਇਹ ਐਂ ਹੀ ਸਮਝਦੇ ਆ ਵੀ ਖਾਨੀ ਇਹ ਦੂ- ਦੂਜੇ ਹੀ ਫਿਰਦੇ ਆ ਤੁਰੇ।